ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਕਾਂਗਰਸੀ ਆਗੂ ਤੇ ਸਾਬਕਾ ਵਿਧਾਇਕ ਸੁਖਪਾਲ ਸਿੰਘ ਖਹਿਰਾ ਨੂੰ ਕਈ ਮਹੀਨੇ ਪਹਿਲਾਂ ਫਾਜ਼ਿਲਕਾ ਦੀ ਪੁਲਿਸ ਨੇ ਉਸ ਦੇ ਘਰੋਂ ਚੁੱਕ ਲਿਆਂਦਾ ਸੀ ਤੇ ਉਦੋਂ ਤੋਂ ਹੀ ਉਹ ਜੇਲ੍ਹ ਦੇ ਵਿੱਚ ਅਤੇ ਇਸ ਵੇਲੇ ਨਾਭਾ ਜੇਲ੍ਹ ਦੇ ਵਿੱਚ ਬੰਦ ਸੀ। ਪੰਜਾਬ ਤੇ ਹਰਿਆਣਾ ਹਾਈ ਕੋਰਟ ਵੱਲੋਂ ਉਸ ਦੀ ਜ਼ਮਾਨਤ ਹੋਈ, ਉਹ ਰਿਹਾਅ ਹੋਣ ਵਾਲੇ ਸੀ ਕਿ ਅੱਜ ਇੱਕ ਨਵਾਂ ਪਰਚਾ ਕਪੂਰਥਲਾ ਜ਼ਿਲ੍ਹੇ ਦੇ ਵਿੱਚ ਸੁਭਾਨਪੁਰ ਥਾਣੇ ਦੇ ਵਿੱਚ ਕਰ ਦਿੱਤਾ, ਜਿਸ ਕਰਕੇ ਉਹ ਹੁਣ ਜੇਲ੍ਹ ਤੋਂ ਬਾਹਰ ਹਾਲੇ ਨਹੀਂ ਆ ਸਕਣਗੇ। ਤੇ ਇਸ ਪਰਚੇ ਨੂੰ ਲੈ ਕੇ ਪੂਰੇ ਪੰਜਾਬ ਦੀ ਸਿਆਸਤ ਦੇ ਵਿੱਚ ਤਰਥੱਲੀ ਮੱਚੀ ਹੋਈ ਆ ਤੇ ਸਾਰੇ ਹੀ ਆਗੂ ਇਸ ਨੂੰ ਬਦਲਾਖੋਰੀ ਦੀ ਸਿਆਸਤ ਵਜੋਂ ਦੇਖ ਰਹੇ ਆ, ਬਦਲਾਖੋਰੀ ਦੀ ਸਿਆਸਤ ਵੱਲੋਂ ਗੱਲ ਕਰ ਰਹੇ ਆ। Faridkot ਦੇ ਸਾਬਕਾ ਵਿਧਾਇਕ ਤੇ ਪੰਜਾਬ ਕਾਂਗਰਸ ਦੇ ਮੀਤ ਪ੍ਰਧਾਨ ਕੁਸ਼ਲਦੀਪ ਸਿੰਘ ਢਿੱਲੋਂ ਨਾਲ ਜਦੋਂ ਇਸ ਮਾਮਲੇ ਤੇ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਸੁਖਪਾਲ ਸਿੰਘ ਖਹਿਰਾ ਨੂੰ ਇਸ ਲਈ ਅੰਦਰ ਰੱਖਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਇਸ ਲਈ ਅੰਦਰ ਰੱਖਿਆ ਜਾ ਰਿਹਾ ਹੈ ਕਿਉਂਕਿ ਉਸ ਦੀ ਆਵਾਜ਼ ਨੂੰ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਇਹ ਇਕੱਲੇ ਸੁਖਪਾਲ ਸਿੰਘ ਖਹਿਰਾ ਨਾਲ ਨਹੀਂ, ਸਾਰੇ ਕਾਂਗਰਸੀਆਂ ਨਾਲ ਹੋ ਰਿਹਾ ਹੈ ਤੇ ਉਸ ਨਾਲ ਵੀ, ਉਹਨਾਂ ਨਾਲ ਵੀ ਇਹ ਪਹਿਲਾਂ ਹੋ ਚੁੱਕਿਆ ਹੈ। ਉਹਨਾਂ ਸਰਕਾਰ ਨੂੰ ਚੇਤਾਵਨੀ ਦੇ ਦਿੱਤੀ, ਆਮ ਆਦਮੀ ਪਾਰਟੀ ਦੀ ਸਰਕਾਰ ਨੂੰ, ਕਿ ਉਹ ਕਾਂਗਰਸੀਆਂ ਤੇ ਜਿੰਨੇ ਮਰਜ਼ੀ ਧੱਕੇ ਕਰ ਲੈਣ, ਚਾਹੇ 10-10 ਵਾਰ ਅੰਦਰ ਕਰ ਦੇਣ, ਜੇਲ੍ਹਾਂ ਵਿੱਚ ਭੇਜ ਦੇਣ, ਪਰ ਉਹ ਆਪਣੀ ਆਵਾਜ਼ ਉਠਾਉਣੀ ਬੰਦ ਨਹੀਂ ਕਰਨਗੇ। ਉਹ ਕਿਸੇ ਦੀ ਆਵਾਜ਼, ਕਾਂਗਰਸ ਦੀ ਆਵਾਜ਼ ਨੂੰ ਦਬਾ ਨਹੀਂ ਸਕਣਗੇ। ਆਓ ਸੁਣਦੇ ਹਾਂ, ਜਦੋਂ ਇਸ ਮਾਮਲੇ ਦੇ ਵਿੱਚ ਸਰਦਾਰ ਕੁਸ਼ਲਦੀਪ ਸਿੰਘ ਢਿੱਲੋਂ ਨਾਲ ਫੋਨ ਤੇ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਸ ਤਰ੍ਹਾਂ ਸਾਰਾ ਕੁਝ ਵਿਸਥਾਰ ਦੇ ਨਾਲ ਦੱਸਿਆ ਸੁਖਪਾਲ ਸਿੰਘ ਖਹਿਰਾ ਤੇ ਨਵੇਂ ਦਰਜ ਕੀਤੇ ਗਏ ਪਰਚੇ ਬਾਰੇ।
ਹਾਲੀ ਸਾਹਿਬ, ਹੁਣ ਤਾਂ ਜਗ ਜ਼ਾਹਰ ਹੋ ਗਈ ਗੱਲ ਕਿ ਜਿਹੜੇ ਬੰਦੇ ਸਿਆਸੀ ਇਨਸਾਨ ਚੀਫ ਮਿਨਿਸਟਰ ਭਗਵੰਤ ਮਾਨ ਨੂੰ ਤੇ ਕੇਜਰੀਵਾਲ ਨੂੰ ਰੜਕਦੇ ਹੈ
ਜੀ,
ਜਾਂ ਜਿਨ੍ਹਾਂ ਤੋਂ ਇਹ ਮਹਿਸੂਸ ਕਰਦੇ ਆ ਕਿ ਜਿਹੜੇ ਇਹ ਸੱਜਣ ਮੁੱਦੇ ਉਠਾ ਰਹੇ ਹੈ ਜਿਹੜੇ ਪੰਜਾਬ ਵਾਸਤੇ ਫਾਇਦੇਮੰਦ ਹੈ, ਤੇ ਇਹਨਾਂ ਨੂੰ ਬੇਨਕਾਬ ਕਰਦੇ ਆਮ ਆਦਮੀ ਪਾਰਟੀ ਨੂੰ, ਭਗਵੰਤ ਮਾਨ ਨੂੰ ਤੇ ਕੇਜਰੀਵਾਲ ਨੂੰ, ਉਹਨਾਂ ਦੇ ਉਲਟ ਤਾਂ ਹਰੇਕ ਧੱਕਾ ਕਰਨ ਨੂੰ ਇਹ ਤਿਆਰ ਹੈ ਸਰਕਾਰ
ਜੀ, ਜੀ।
ਮੈਂ ਤੁਹਾਨੂੰ ਦੱਸਿਆ ਸੀ, ਜਿਵੇਂ ਮੇਰੇ ਨਾਲ ਵੀ ਜਾਤੀ ਭਗਵੰਤ ਮਾਨ ਦਾ ਮਨਮੁਟਾਵ ਹੈ ਉਵੇਂ ਖਹਿਰਾ ਸਾਹਿਬ ਨਾਲ ਵੀ ਇਹ ਜਾਤੀ ਰੱਖਦਾ
ਜੀ, ਜੀ।
ਮਾਨਯੋਗ ਹਾਈ ਕੋਰਟ ਨੇ ਜਿੱਥੇ ਖਹਿਰਾ ਸਾਹਿਬ ਨੂੰ ਇਸ ਕੇਸ 'ਚ ਜ਼ਮਾਨਤ ਦੇਤੀ, ਨਾਲ ਪਹਿਲਾਂ ਹੀ ਮਾਨਯੋਗ ਹਾਈ ਕੋਰਟ ਨੇ ਇਹ ਕਹਿਤਾ ਕਿ ਜੇ ਡੀਏ ਦਾ ਵੀ ਕੇਸ ਸਰਕਾਰ ਨੇ ਇਹਨਾਂ ਤੇ ਪਾਉਣਾ ਹੈ, ਹਾਲਾਂਕਿ ਅਜੇ ਤੱਕ ਪਾਇਆ ਨਹੀਂ ਸਰਕਾਰ ਨੇ ਜੇ ਡੀਏ ਦਾ ਵੀ ਕੇਸ ਪਾਉਣਾ ਡਿਸਪ੍ਰੋਪੋਰਸ਼ਨੇਸ਼ਨ ਦਾ, ਕਿਉਂਕਿ ਸਾਨੂੰ ਪਤਾ ਲੱਗ ਰਿਹਾ ਸੀ ਕਿ ਇਹ ਸ਼ਾਇਦ ਚਾਹੁੰਦੇ ਸੀ ਕਿ ਜਦੋਂ ਜ਼ਮਾਨਤ ਵਿੱਚ ਮਿਲੂਗੀ ਅਸੀਂ ਡੀਏ 'ਚ ਅਰੈਸਟ ਪਾਵਾਂਗੇ ਕਿ ਜੇ ਡੀਏ ਦਾ ਵੀ ਪਾਉਣਾ ਉਹਦੇ ਵਾਸਤੇ ਵੀ ਅਰੈਸਟ ਕਰਨ ਦੀ ਲੋੜ ਨਹੀਂ, ਤੇ ਸਮਝ ਲਓ ਉਹਦੀ ਵੀ ਪਹਿਲਾਂ ਹੀ ਜ਼ਮਾਨਤ ਦੇਤੀ ਪਰਚੇ ਤੋਂ ਪਹਿਲਾਂ ਹਾਈ ਕੋਰਟ ਨੇ ਇਸੇ ਜ਼ਮਾਨਤ 'ਚ ਹੀ ਪਰ ਇਹਨਾਂ ਨੇ ਹੁਣ ਕਿ ਖਹਿਰਾ ਬਾਹਰ ਨਾ ਆਵੇ, ਇਹਨਾਂ ਨੇ ਇੱਕ ਪਰਚਾ ਦਰਜ ਕਰਾਇਆ ਹੈ ਪੁਲਿਸ ਤੋਂ ਝੂਠਾ ਕਿ ਜੀ ਇਹ ਗਵਾਹਾਂ ਨੂੰ ਧਮਕਾ ਰਿਹਾ,
ਜੀ, ਜੀ, ਜੀ। ਜੇਲ੍ਹ 'ਚ ਬੈਠਾ।
ਇਹ ਗਵਾਹਾਂ ਨੂੰ ਧਮਕਾ ਰਿਹਾ।
ਹੂੰ
ਪਹਿਲੀ ਗੱਲ ਤਾਂ ਉਸ ਕੇਸ ਵਿੱਚ ਜਿਹੜਾ ਅੱਜ ਤੋਂ ਇੰਨੇ ਸਾਲ ਪੁਰਾਣਾ, ਉਹਦੇ 'ਚ ਕਿਹੜੇ ਦਾ ਗਵਾਹ ਹੈ?
ਹੂੰ ਹੂੰ
ਸਿਰਫ ਇਸ ਕਰਕੇ ਕਿ ਉਹਨੂੰ ਅੰਦਰ ਰੱਖ ਸਕੀਏ, ਧੱਕਾ ਕਰ ਸਕੀਏ, ਵੰਡੇਟਾ ਕਰ ਸਕੀਏ, ਤੇ ਜਿਹੜੇ ਬੰਦੇ ਇਹਨਾਂ ਦੇ ਉਲਟ ਬੋਲਦੇ ਆ ਤੇ ਪੰਜਾਬ ਦੇ ਹੱਕ 'ਚ ਬੋਲਦੇ ਆ, ਉਹਨਾਂ ਦੀ ਆਵਾਜ਼ ਬੁਲੰਦ ਕਰ ਸਕੀਏ, ਉਹਨਾਂ ਦੀ ਆਵਾਜ਼ ਨੂੰ ਦਬਾ ਸਕੀਏ ਜਿਹੜੇ ਬੁਲੰਦ ਆਵਾਜ਼ ਨਾਲ ਬੋਲਦੇ ਆ ਇਹਨਾਂ ਦੇ ਉਲਟ।
ਜੀ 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 ਜੀ
ਤੇ ਇਹਨਾਂ ਨੇ ਇੱਕ ਬਸ ਇੱਕ ਹੀ ਕੰਮ ਹੈ ਇਹਨਾਂ ਕੋਲ, ਧੱਕਾ, ਵੰਡੈਟਾ, ਉਹਨਾਂ ਬੰਦਿਆਂ ਨੂੰ ਜੇਲ੍ਹਾਂ 'ਚ ਰੱਖੋ, ਉਹਨਾਂ ਬੰਦਿਆਂ ਨੂੰ ਤੰਗ ਕਰਨ ਦੀ ਕੋਸ਼ਿਸ਼ ਕਰੋ। ਹੋਰ ਇਹ ਸਰਕਾਰ ਕੋਲ ਕੁਝ ਨਹੀਂ। ਨਾ ਤਾਂ ਲੋਕਾਂ ਨਾਲ ਕੀਤੇ ਵਾਅਦੇ ਪੂਰੇ ਕਰਦੇ
ਜੀ
ਤੇ ਨਾ ਹੀ ਪੰਜਾਬ ਦੇ ਫਾਇਦੇ ਦੀ ਕੋਈ ਗੱਲ ਕਰ ਰਹੇ ਆ।
ਜੀ।
2 ਸਾਲਾਂ 'ਚ ਤੋਂ ਪਹਿਲਾਂ ਪਹਿਲਾਂ ਇਹਨਾਂ ਨੇ 60,000 ਕਰੋੜ ਰੁਪਈਆ ਕਰਜ਼ਾ ਲੈ ਲਿਆ।
ਅੱਛਾ ਜੀ।
ਜਿਹੜਾ ਗੋਇੰਦਵਾਲ ਕਹਿੰਦੇ ਆ ਅਸੀਂ ਖਰੀਦਿਆ ਇਹ ਜਿਹੜਾ ਥਰਮਲ ਪਲਾਂਟ ਹੈ, ਉਹਦੇ 'ਚ ਵੀ ਬਹੁਤ ਵੱਡਾ, ਜਿਵੇਂ ਸ਼ਰਾਬ ਘੁਟਾਲੇ 'ਚ ਇੱਕ ਵੱਡਾ ਨਿਕਲਿਆ ਨਾ ਇਹਨਾਂ ਦਾ ਬਹੁਤ ਵੱਡਾ ਇੱਕ ਕੇਸ ਕਿ ਇਹਨਾਂ ਨੇ ਕਿਵੇਂ ਉਸ ਪੈਸਾ ਖੁਰਦ-ਬੁਰਦ ਕੀਤਾ, ਇਹਦੇ 'ਚ ਵੀ ਨਿਕਲੂਗਾ।
ਜੀ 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 ਜੀ
ਪਰ ਇਹਨਾਂ ਨੂੰ ਇਹ ਹੈ ਕਿ ਆਵਾਜ਼ਾਂ ਦਬਾ ਕੇ ਰੱਖੀਏ, ਡਰਾ ਕੇ ਰੱਖੀਏ, ਆਪੋਜੀਸ਼ਨ ਨੂੰ ਅੰਦਰ ਕਰੀਏ। ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਕਿ ਨਾ ਤਾਂ ਅਸੀਂ ਇਹਨਾਂ ਤੋਂ ਡਰਨ ਵਾਲੇ ਹਾਂ, ਨਾ ਅਸੀਂ ਇਹਨਾਂ ਤੋਂ ਦਬਣ ਵਾਲੇ ਹਾਂ।
ਜੀ ਜੀ
ਜਿਹੜੇ ਪੰਜਾਬ ਦੇ ਫਾਇਦੇ ਦੀ ਗੱਲ ਹੋਊਗੀ, ਲੋਕਾਂ ਦੇ ਫਾਇਦੇ ਦੀ ਗੱਲ ਹੋਊਗੀ, ਤਕੜੇ ਹੋ ਕੇ ਬੋਲਾਂਗੇ, ਭਾਵੇਂ 10 ਵਾਰੀ ਜੇਲ੍ਹ 'ਚ ਲੈ ਜਾਣ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਮੈਂ ਤਾਂ ਹੀ ਕਹਿ ਰਿਹਾ ਨਾ, ਜਦੋਂ ਹਾਈ ਕੋਰਟ ਨੇ ਇਹ ਗੱਲ ਬੇਲ ਦੇਤੀ, ਇਹ ਗੱਲਾਂ ਸਾਰੀਆਂ ਤੇ ਇਹਨਾਂ ਨੇ ਹਾਈ ਕੋਰਟ 'ਚ ਵੀ ਕਹੀਆਂ ਹੋਣੀਆਂ ਕਿ ਜੀ ਐ ਕਰ ਰਹੇ ਆ, ਉਹ ਕਰਕੇ, ਇਹ ਚਾਹੁੰਦੇ ਸੀ ਬੇਲ ਨਾ ਹੋਵੇ।
ਜੀ ਜੀ
ਹਾਈ ਕੋਰਟ ਨੇ ਇਹ ਦੇਖਦੇ ਹੋਏ, ਕਿਉਂਕਿ ਉਹਨਾਂ ਦੇ ਵਕੀਲ ਨੇ ਪਹਿਲਾਂ ਇਹ ਕਹਿਤਾ ਸੀਗਾ ਕਿ ਜੀ ਸਾਨੂੰ ਡਰ ਹੈ ਕਿ ਇਹ ਨਿਕਲਣ ਤੇ ਡੀਏ ਦਾ ਪਰਚਾ ਦੇਣਗੇ।
ਜੀ।
ਹਾਈ ਕੋਰਟ ਨੇ ਉਹਦੀ ਵੀ ਜ਼ਮਾਨਤ ਪਹਿਲਾਂ ਹੀ ਕਰਤੀ ਵਿੱਚ ਹੀ, ਪਰਚੇ ਤੋਂ ਬਗੈਰ ਹੀ, ਕਿ ਬਈ ਜੇ ਡੀਏ ਦਾ ਵੀ ਕੋਈ ਕੋਰਟ ਦਊਗਾ ਉਹਦੇ ਵਿੱਚ ਵੀ ਇਹਨੂੰ ਫੜਨ ਦੀ ਲੋੜ ਨਹੀਂ ਹੈ।
ਵਿੱਚ ਹੀ ਜੀ ਜੀ
ਪਰ ਇਹਨਾਂ ਨੇ ਹੁਣ ਜਾਣ ਕੇ ਇੱਕ ਬਹਾਨਾ ਬਣਾ ਕੇ ਆਹ ਪਰਚਾ ਦੇਤਾ।
ਜੀ
ਸੋ ਮੇਰਾ ਤੁਸੀਂ ਦੇਖੋ, ਇਸ ਤੋਂ ਵੱਧ ਧੱਕੇਸ਼ਾਹੀ, ਇਸ ਤੋਂ ਵੱਧ ਵੰਡੇਟਾ ਕੀ ਹੋ ਸਕਦਾ? ਅੱਜ ਦੇਖ ਲਓ ਤੁਸੀਂ, ਕੇਜਰੀਵਾਲ ਦੀ ਪ੍ਰੈਸ ਕਾਨਫਰੰਸ ਹੈ,
ਜੀ
ਕਹਿੰਦਾ ਹੈ ਜੀ ਕਿ ਮੈਨੂੰ ਤਾਂ ਇਹ ਬੀਜੇਪੀ ਧੱਕੇ ਨਾਲ ਫੜਨ ਨੂੰ ਫਿਰਦੀ ਹੈ, ਮੈਨੂੰ ਬੀਜੇਪੀ ਮੇਰੇ ਨਾਲ ਧੱਕਾ ਕਰਨਾ ਚਾਹੁੰਦੀ ਹੈ, ਮੇਰੇ ਕੋਲ ਤਾਂ ਇੱਕ ਹੀ ਗਹਿਣਾ ਹੈ, ਇਮਾਨਦਾਰੀ।
ਜੀ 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 ਜੀ
ਹਾਲਾਂਕਿ ਇਹਦੇ ਸਾਰੇ ਅੰਦਰ ਬੈਠਿਆਂ ਨੂੰ ਕਿਸੇ ਨੂੰ ਜ਼ਮਾਨਤ ਨਹੀਂ ਮਿਲੀ ਸਾਲ ਸਾਲ ਤੋਂ, ਇਹਦੇ ਡਿਪਟੀ ਚੀਫ ਮਿਨਿਸਟਰ ਦੇ ਤੇ ਉੱਥੇ ਤਾਂ ਰੋਈ ਜਾਂਦਾ ਹੱਥ ਬੰਨ੍ਹ ਕੇ, ਆਪਦੀ ਅੱਜ ਹੀ ਪ੍ਰੈਸ ਕਾਨਫਰੰਸ ਕੀਤੀ ਹੈ।
ਜੀ ਜੀ
ਇੱਥੇ ਦੇਖੋ ਬਰਾਬਰ ਕਿਵੇਂ ਧੱਕਾ ਕਰ ਰਹੇ ਸ਼ਰੇਆਮ, ਮਤਲਬ ਝੂਠੇ ਪਰਚੇ ਪਾ ਪਾ ਬੰਦਿਆਂ ਨੂੰ ਅੰਦਰ ਰੱਖ ਰਹੇ ਆ।
ਜੀ।
ਸੋ ਇਹਨਾਂ ਲੋਕਾਂ ਦੀ ਸੋਚ ਤੇ ਇਹਨਾਂ ਲੋਕਾਂ ਦਾ ਅਸਲੀ ਚਿਹਰਾ ਤੁਸੀਂ ਦੇਖ ਲਓ ਆਪ ਹੀ।
ਦੂਜੇ ਪਾਸੇ ਇਹ ਵੀ ਗੱਲ ਕਰਦੇ ਆ ਕਿ ਗੱਠਜੋੜ ਕਰਨਾ ਕਾਂਗਰਸ ਦੇ ਨਾਲ।
ਪਰ ਗੱਠਜੋੜ ਤਾਂ ਕਾਂਗਰਸ ਨਾਲ ਦਿਖੀ ਜਾਂਦਾ ਜਿਹੜਾ ਹੋਈ ਜਾਂਦਾ।
ਜਿਵੇਂ ਖਹਿਰੇ ਨੂੰ ਅੰਦਰ ਰੱਖਿਆ ਸਾਰਿਆਂ, ਦੇਖੋ ਹੁਣ ਤੱਕ ਇਹਨਾਂ ਨੇ ਜਿੰਨੇ ਪਰਚੇ ਦਿੱਤੇ ਆ ਕਾਂਗਰਸ ਦੇ ਲੀਡਰਾਂ ਦੇ ਉਲਟ ਹੀ ਦਿੱਤੇ ਆ ਕਿਉਂਕਿ ਇਹਨਾਂ ਨੂੰ ਖਤਰਾ ਹੈ ਕਿ ਅਲਟੀਮੇਟਲੀ ਕਾਂਗਰਸ ਨੇ ਹੀ ਇਹਨਾਂ ਨੂੰ ਐਕਸਪੋਜ਼ ਕਰਨਾ ਹੈ, ਕਾਂਗਰਸ ਹੀ ਇਹਨਾਂ ਦੇ ਉਲਟ ਲੜਾਈ ਲੜ ਰਹੀ ਹੈ, ਉਹਦੀ ਆਵਾਜ਼ ਬੁਲੰਦ ਕਰ ਰਹੀ ਹੈ ਤੇ ਕਾਂਗਰਸ ਨੇ ਹੀ ਮੁੜ ਕੇ ਇਹਨਾਂ ਨੂੰ ਸੱਤਾ ਚੋਂ ਬਾਹਰ ਕਰਨਾ।
ਜੀ, ਜੀ।
ਇਹਨਾਂ ਨੂੰ ਹੈ ਕਿ ਕਾਂਗਰਸ ਖਤਮ ਕਰੀਏ ਅਸੀਂ
ਜੀ।
ਤੁਸੀਂ। ਸੋ ਇਸ ਕਰਕੇ ਅੱਜ ਜਿਹੜੇ ਹਾਲਾਤ ਨੇ ਪੰਜਾਬ ਦੇ ਉਹ ਇਹ ਨੇ ਚਿੰਤਾਜਨਕ ਨੇ। ਦੇਖੋ ਲਾਅ ਐਂਡ ਆਰਡਰ ਦਾ ਕੀ ਹਾਲ, ਆਪਣੇ ਕੋਟਕਪੂਰੇ ਸ਼ਹਿਰ ਸਾਰਾ ਬੰਦ ਰਿਹਾ Faridkot ਦੇ ਲਾਅ ਐਂਡ ਆਰਡਰ ਦਾ ਕੀ ਹਾਲ ਆ ਤੁਹਾਡੇ ਸਾਹਮਣੇ ਹੈ ਕਿਵੇਂ ਖੋਹਾਂ ਹੋ ਰਹੀਆਂ, ਕਿਵੇਂ ਲੋਕ ਮਹਿਸੂਸ ਕਰ ਰਹੇ ਆ ਅਨਸੁਰੱਖਿਅਤ।
ਜੀ। ਜੀ।
ਜਿਹੜੇ ਆਵਾਜ਼ ਉਠਾਉਂਦੇ ਉਹਨਾਂ ਨੂੰ ਇਹ ਜੇਲ੍ਹਾਂ 'ਚ ਪਾਉਂਦੇ ਆ
ਜੀ।
ਭਾਵੇਂ ਧੱਕੇ ਨਾਲ ਝੂਠੇ ਪਰਚੇ ਪਾ ਕੇ ਦੇਣਾ ਹੋਵੇ। ਹਾਈ ਕੋਰਟ ਹਾਲਾਂਕਿ ਬੇਲਾਂ ਦੇ ਰਹੇ ਆ, ਪਰ ਦੇਖ ਲਓ ਕਿਵੇਂ ਕਰ ਰਹੇ।
ਜੀ।
ਸੋ ਇਸ ਕਰਕੇ ਹਾਲੀ ਸਾਹਿਬ ਗੱਲ ਇਹ ਹੈ ਕਿ ਅੱਜ ਤਾਂ ਐਮਰਜੈਂਸੀ ਵਾਲੇ ਹਾਲਾਤ ਹੋਏ, ਜਿੰਨੇ ਇਹਨਾਂ ਨੇ ਵਾਅਦੇ ਕੀਤੇ ਸੀ ਕੋਈ ਲੋਕਾਂ ਨਾਲ ਵਾਅਦਾ ਨਹੀਂ ਪੂਰਾ ਕੀਤਾ, ਨਾ ਮੁਲਾਜ਼ਮਾਂ ਨਾਲ ਕੀਤਾ, ਉਲਟਾ ਉਲਟਾ ਕਰਜ਼ੇ ਲਈ ਜਾ ਰਹੇ ਨੇ ਤੇ ਇਸ਼ਤਿਹਾਰਬਾਜ਼ੀ ਕਰ ਰਹੇ ਆ।
ਜੀ।
ਹਾਂ, ਫੋਟੋਆਂ ਤੁਹਾਨੂੰ ਇਹਨਾਂ ਦੀਆਂ ਹਰੇਕ ਖੰਭੇ ਨਾਲ ਲਮਕਦੀਆਂ ਮਿਲ ਜਾਣਗੀਆਂ ਸੋ ਇਸ ਕਰਕੇ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ।
ਜੀ।
ਮੈਂ ਨਹੀਂ ਸਮਝਦਾ ਪੰਜਾਬ ਦੇ ਲੋਕ ਇਹੋ ਜਿਹਾ ਬਦਲਾਵ ਚਾਹੁੰਦੇ ਸੀ, ਪਰ ਮੈਂ ਫੇਰ ਕਹਿਣਾ ਚਾਹੁੰਦਾ ਅਲੀ ਸਾਹਿਬ, ਚਾਹੇ ਜਿੰਨੇ ਮਰਜ਼ੀ ਇਹ ਧੱਕੇ ਕਰ ਲੈਣ, ਜੋ ਮਰਜ਼ੀ ਵੰਡਾਟਾ ਕਰ ਲੈਣ, ਅਸੀਂ ਜਿੱਥੇ ਲੋਕਾਂ ਦੀ ਗੱਲ ਹੋਊਗੀ, ਪੰਜਾਬ ਦੀ ਗੱਲ ਹੋਊਗੀ, ਡਟ ਕੇ ਬੋਲਾਂਗੇ, ਡਟ ਕੇ ਲੜਾਂਗੇ, ਭਾਵੇਂ ਸਾਨੂੰ 10 ਵਾਰੀ ਜੇਲ੍ਹ 'ਚ ਭੇਜ ਦੇਣ, ਸਾਨੂੰ ਕੋਈ ਦਿਮਾਗ ਤੇ ਬੋਝ ਨਹੀਂ।
ਜੀ। ਇੱਕ ਵਾਰ ਤੁਹਾਨੂੰ ਬੇਨਤੀ ਕਰ ਦਵਾਂ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਹੋ ਤੇ ਹਾਲੇ ਤੱਕ ਸਾਡਾ ਚੈਨਲ ਫੋਲੋ ਨਹੀਂ ਕੀਤਾ ਤਾਂ ਕਿਰਪਾ ਕਰਕੇ ਇਸ ਨੂੰ ਫੋਲੋ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਤਾਂ ਤੁਹਾਨੂੰ ਉਸ ਦਾ ਪਤਾ ਲੱਗ ਸਕੇ। ਸਾਡੀਆਂ ਖਬਰਾਂ, ਸਾਡਾ ਤਰੱਦਦ, ਸਾਡੀਆਂ ਕੋਸ਼ਿਸ਼ਾਂ ਅਗਰ ਤੁਹਾਨੂੰ ਠੀਕ ਲੱਗਦੀਆਂ ਤਾਂ ਇਹਨਾਂ ਨੂੰ ਆਪਣੇ ਦੋਸਤਾਂ ਦੇ ਨਾਲ ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰੋ।